ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ, ਪਰਮਾਤਮਾ ਦੀ ਮਿਹਰ ਹੋਵੇਗੀ ਤੁਹਾਡੇ ਤੇ। ਤੇ ਹੁਣ ਆਪਾਂ ਸਵੇਰੇ ਉੱਠ ਕੇ ਪਹਿਲਾਂ ਦੁੱਧ ਰਿੜਕਿਆ ਤੇ ਸਵੇਰੇ ਸਵੇਰੇ ਇਹ ਕੰਮ ਕਰ ਲਈਏ ਤੇ ਵਧੀਆ ਰਹਿੰਦਾ। ਤੇ ਸਵੇਰੇ ਇਸ਼ਨਾਨ ਕਰਕੇ ਪਹਿਲਾਂ ਆਪਾਂ ਮਧਾਣੀ ਪਾਈ ਆਪਣੀ ਅੰਗਰੇਜ਼ੀ ਮਧਾਣੀ।
ਹਾਂਜੀ, ਆਪਾਂ ਮੱਖਣੀ ਕੱਢ ਲਈ ਸੀ ਤੇ ਆਹ ਆਪਣੀ ਲੱਸੀ ਬਣ ਗਈ। ਤੇ ਅੱਜ ਨਾ ਆਪਾਂ ਦਹੀਂ ਜਮਾਇਆ ਸੀਗਾ ਮਿੱਟੀ ਦੇ ਭਾਂਡੇ 'ਚ ਤੇ ਬਹੁਤ ਸੋਹਣਾ ਦਹੀਂ ਜੰਮਿਆ। ਨਾਲੇ ਫਿਰ ਇਹ ਵੀ ਕਿ ਇਹਦੇ ਖਾਣ 'ਚ ਵੀ ਨਾ ਮਿੱਟੀ ਦੀ ਖੁਸ਼ਬੂ ਆਉਂਦੀ ਏ, ਬਹੁਤ ਵਧੀਆ ਲੱਗਦਾ ਖਾਣ 'ਚ ਵੀ।
ਤੇ ਇੱਧਰ ਕੰਪਿਊਟਰ ਕਿਰਾਇਆ ਹੋਣ ਡਿਆ ਸੀ, ਇਹਦੇ 'ਚ ਆਪਾਂ ਪੌਦ ਬੀਜਣੀ ਹੈ। ਪਹਿਲਾਂ ਸੁਹਾਗਾ ਮਾਰਿਆ, ਫਿਰ ਰੋਟਾਵੇਟਰ ਮਾਰਿਆ, ਹੁਣ ਕੰਪਿਊਟਰ ਕਰਾਇਆ ਤਾਂ ਜੋ ਜ਼ਮੀਨ ਪੱਧਰੀ ਹੋ ਜੇ, ਉੱਚੀ ਨੀਵੀਂ ਥਾਂ ਨਾ ਰਹੇ। ਤੇ ਫਿਰ ਆਪਾਂ ਇਹਦੇ ਵਿੱਚ
ਹਾਂਜੀ, ਹੁਣ ਆਪਾਂ ਝਾੜੂ ਪੋਚਾ ਕੱਢ ਕੇ ਤੇ ਆਪਾਂ ਫ੍ਰੀ ਹੋ ਗਏ ਆ ਤੇ ਹੁਣ ਸਕੂਨ ਜਿਹਾ ਕਿ ਸਾਫ਼ ਸਫਾਈ ਹੋ ਗਈ ਹੈ। ਤੇ ਇੱਧਰ ਮੈਂ ਦੁੱਧ ਗਰਮ ਕੀਤਾ ਸੀ ਤੇ ਏਸੀ ਵਾਲੇ ਕਮਰੇ 'ਚ ਰੱਖਿਆ, ਚਲੋ ਠੰਡਾ ਹੋ ਜਾਏਗਾ ਤੇ ਫਿਰ ਫਰਿੱਜ 'ਚ ਰੱਖ ਦਾਂਗੇ। ਤੇ ਪਿੱਛੇ ਵਾਲਾ ਦਰਵਾਜ਼ਾ ਬੰਦ ਹੀ ਰੱਖਿਆ ਕਿਉਂਕਿ ਬਹੁਤ ਹੀ ਜ਼ਿਆਦਾ ਹਨੇਰੀ ਚੱਲਣ ਡਈ ਹੈ ਤੇ ਪਰਦੇ ਉਡਾ ਦਿੰਦੀ ਏ, ਫੁੱਲ ਵਗੈਰਾ ਜੋ ਚੀਜ਼ਾਂ ਸੁੱਟ ਦਿੰਦੀ ਏ, ਇਸ ਲਈ ਆਪਾਂ ਦਰਵਾਜ਼ਾ ਪਿੱਛੇ ਵਾਲਾ ਬੰਦ ਰੱਖਿਆ ਹੈ। ਹੈਲੋ, ਹਾਂਜੀ, ਆਪਾਂ ਸਾਫ਼ ਸਫਾਈ ਕਰ ਲਈ ਹੈ ਸਾਰੀ ਤੇ ਹੁਣ ਆਪਾਂ ਸਾਰੇ ਕੰਮ ਨਿਬੇੜ ਕੇ ਫ੍ਰੀ ਹੋ ਕੇ ਤੇ ਆਪਾਂ ਲਾਹਣ ਲੱਗੇ ਹਾਂ ਫੁਲਕੇ। ਅੱਜ ਬੱਚੇ ਘਰ ਨੇ ਤੇ ਇਹੀ ਸੋਚਿਆ ਕਿ ਜਦੋਂ ਖਾਣਗੇ ਆਪਾਂ ਉਦੋਂ ਹੀ ਬਣਾ ਦਾਂਗੇ। ਸਬਜ਼ੀ ਰਾਤ ਦੀ ਹੋਈ ਪਈ ਸੀਗੀ ਟਿੰਡਿਆਂ ਦੀ ਤੇ ਫੁਲਕੇ ਲਾਹ ਲੈਨੇ ਆ।
ਮਿੱਟੀ ਦੇ ਭਾਂਡੇ ਵਿੱਚ ਦਹੀਂ ਜਮਾਈਏ ਕਿਉਂਕਿ ਇਹ ਨਾ ਥੋੜ੍ਹੇ ਜਿਹੇ ਠੰਡੇ ਰਹਿੰਦੇ ਨੇ ਤੇ ਗਰਮੀਆਂ ਵਿੱਚ ਨਾ ਇਹਦੇ ਵਿੱਚ ਦਹੀਂ ਵੀ ਨਾ ਆਈਸਕ੍ਰੀਮ ਵਰਗਾ ਬਣਦਾ।
ਦਹੀਂ ਵੀ ਨਾ ਆਈਸਕ੍ਰੀਮ ਵਰਗਾ ਬਣਿਆ।
ਕਿਉਂਕਿ ਸਟੀਲ ਦੇ ਭਾਂਡੇ ਜਾਂ ਦੂਜੇ ਭਾਂਡੇ,
ਕਿਉਂਕਿ ਜਿਹੜੇ ਮਿੱਟੀ ਦੇ ਭਾਂਡੇ ਹੁੰਦੇ ਨੇ, ਇਹ ਠੰਡੇ ਹੁੰਦੇ ਨੇ।
ਤੇ ਇੱਧਰ ਆਪਣੇ ਫੁਲਕੇ ਬਣ ਗਏ ਨੇ ਤੇ ਹੁਣ ਨਾਲੋਂ ਨਾਲ ਬੱਚੇ ਖਾ ਲੈਣਗੇ। 9:30 ਦਾ ਟਾਈਮ ਹੋ ਗਿਆ, ਫਿਰ ਇਸ ਕੋ ਟਾਈਮ ਤੇ ਹੋ ਜਾਂਦਾ।
ਹੁਣ ਆਪਾਂ ਫੁਲਕੇ ਲਾਹ ਲਏ ਸੀ ਤੇ ਬੱਚਿਆਂ ਵੀ ਛਕ ਲਏ ਸੀਗੇ। ਤੇ ਹੁਣ ਆਪਾਂ ਲੱਗੇ ਆ ਸਮੇਟਾ ਸਮੇਟੀ ਕਰਨਾ, ਫਰਿੱਜ 'ਚ ਸਮਾਨ ਧਰਨ। ਗਰਮੀਆਂ 'ਚ ਨਾ ਫਰਿੱਜ ਵੀ ਫੁੱਲ ਹੋ ਜਾਂਦੀ ਹੈ ਸਮਾਨ ਧਰ ਧਰ ਕੇ। ਤੇ ਲੱਸੀ ਆਪਾਂ ਪਾ ਲੈਂਦੇ ਆ ਜੱਗ ਦੇ ਵਿੱਚ, ਤੇ ਲੱਸੀ ਵੀ ਆਪਾਂ ਫਰਿੱਜ 'ਚ ਧਰਾਂਗੇ। ਤੇ ਝੱਟ ਹੀ ਆਪਾਂ ਧੋ ਦਾਂਗੇ। ਤੇ ਇੱਧਰ ਆਪਾਂ ਦੁਪਹਿਰ ਜੋਗੀ ਖਿਚੜੀ ਬਣਾ ਲਈਏ। ਬੱਚੇ ਘਰ ਨੇ, ਜਿਹਦਾ ਦਿਲ ਕਰੇ ਕੋਈ ਚਾਹ ਨਾਲ ਖਾਏ, ਜਿਹਦਾ ਦਿਲ ਕਰੇ ਕੋਈ ਦਹੀਂ ਨਾਲ ਖਾਏ, ਜਿਹਦਾ ਦਿਲ ਕਰੇ ਕੋਈ ਮੱਖਣੀ ਪਾ ਕੇ ਖਾਏ। ਬਣਾ ਕੇ ਤੇ ਆਪਾਂ ਧਰਤੀ ਹੈ ਹੁਣ। ਦੁਪਹਿਰੇ ਨਹੀਂ ਦਿਲ ਕਰਦਾ ਕੁਛ ਵੀ ਕਰਨ ਨੂੰ, ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈ।
ਫਰਿੱਜ 'ਚ ਸਮਾਨ ਰੱਖਦਿਆਂ ਨਾਲੋਂ ਨਾਲ ਥੋੜ੍ਹਾ ਥੋੜ੍ਹਾ ਸਾਫ਼ ਸਫਾਈ ਕਰਦੇ ਰਹੋ ਨਾ, ਤੇ ਵਧੀਆ ਰਹਿੰਦਾ, ਗੰਦ ਜਿਹਾ ਨਹੀਂ ਲੱਗਦਾ ਹੈਗਾ। ਜ਼ਿਆਦਾ ਹੁੰਦੀ ਨਹੀਂ ਹੈਗੀ, ਫਿਰ ਹੌਲੀ ਹੌਲੀ ਨਾਲੋਂ ਨਾਲ ਹੁੰਦੀ ਰਵੇ, ਜਿੱਥੇ ਲੱਗੇ ਕੋਈ ਥੋੜ੍ਹੀ ਬਾਹਲੀ ਚੀਜ਼ ਰੁੜ ਗਈ ਹੈ। ਤੇ ਮਗਰੋਂ ਆਪਾਂ ਫਿਰ ਸਾਰੀ ਸਲੇਬ ਸਾਫ਼ ਕਰ ਦਿੰਦੇ ਹਾਂ ਰਸੋਈ ਦੀ। ਝਾੜੂ ਪੋਚਾ ਆਪਾਂ ਲਾ ਲਿਆ ਸੀਗਾ ਤੇ ਅੱਜ ਛੁੱਟੀ ਸੀ ਬੱਚਿਆਂ ਨੂੰ, ਤੇ ਇਸ ਲਈ ਮਗਰੋਂ ਰਸੋਈ ਦਾ ਕੰਮ ਸ਼ੁਰੂ ਕੀਤਾ। ਤੇ ਫਿਰ ਆਪਾਂ ਤੇ ਇੱਧਰ ਆਪਾਂ ਖਿਚੜੀ ਬਣਾਈ ਸੀਗੀ ਅੱਜ। ਦੁਪਹਿਰੇ ਬੱਚੇ ਘਰ ਨੇ ਤੇ ਜਦੋਂ ਦਿਲ ਕਰੇ ਆਪਣਾ ਖਾਣ, ਜਿਸ ਚੀਜ਼ ਨਾਲ ਖਾਣੀ ਨੇ, ਚਾਹ ਨਾਲ, ਦੁੱਧ ਨਾਲ ਜਾਂ ਦਹੀਂ ਨਾਲ, ਤੇ ਬਣਾ ਕੇ ਆਪਾਂ ਰੱਖਤੀ ਸੀਗੀ। ਦੁਪਹਿਰੇ ਗਰਮੀ ਬਹੁਤ ਜ਼ਿਆਦਾ ਹੁੰਦੀ, ਦੁਪਹਿਰੇ ਨਹੀਂ ਇਹੋ ਜਿਹੇ ਕੰਮ ਹੁੰਦੇ ਹੈਗੇ। ਤੇ ਉਦੋਂ ਮਗਰੋਂ ਆਪਾਂ ਬਰਤਨ ਸਾਫ਼ ਕਰ ਲਏ ਆਪਣੇ। ਤੇ ਹੁਣ ਆਪਣਾ ਰਸੋਈ ਦਾ ਕੰਮ ਨਿਬੜ ਗਿਆ ਸੀਗਾ।
ਹੁਣ ਇੱਕ ਵਾਰੀ ਚਲੋ ਜਿਹੜੇ ਕੱਪੜਿਆਂ ਨਾਲ ਸਾਫ਼ ਸਫਾਈ ਕੀਤੀ ਸੀਗੀ ਸਲੇਪਾਂ ਦੀ, ਧੋ ਧਾ ਕੇ ਰੱਖ ਦਿੰਦੇ ਆ। ਤੇ ਲੋ ਜੀ, ਹੁਣ ਆਪਾਂ ਰਸੋਈ ਦੇ ਕੰਮ ਤੋਂ ਫ੍ਰੀ ਹਾਂ।
ਹਾਂਜੀ, ਹੁਣ ਦੁਪਹਿਰੇ ਕੱਪੜੇ ਸੁੱਕ ਗਏ ਸੀ, ਲਾਹ ਲਏ ਸੀਗੇ ਤੇ ਇਹੀ ਸੋਚਿਆ ਲਾਈਟ ਚੱਲਣ ਡਈ, ਚਲੋ ਜਿਹੜੇ ਪ੍ਰੈਸ ਕਰਕੇ ਧਰਨ ਵਾਲੇ ਨੇ ਉਹਨਾਂ ਨੂੰ ਪ੍ਰੈਸ ਕਰਕੇ ਧਰ ਲਈਏ ਤੇ ਬਾਕੀ ਜੋੜ ਕੇ ਧਰ ਲਾਂਗੇ। ਪ੍ਰੈਸ ਕਰਨਾ ਵੀ ਨਾ ਸਭ ਤੋਂ ਵੱਡੀ ਟੈਨਸ਼ਨ ਹੁੰਦੀ ਹੈ। ਚਲੋ ਨਾਲੋਂ ਨਾਲ ਜਿਹੜੇ ਹੋ ਜਾਣਗੇ ਸੋ ਵਧੀਆ। ਕੁਛ ਲਾਈਟ ਦਾ ਫਿਰ ਨਾ ਪੂਰਾ ਪਤਾ ਨਹੀਂ ਹੁੰਦਾ ਹੈਗਾ, ਕਦੋਂ ਆਏ ਕਦੋਂ ਨਾ ਆਏ। ਤੇ ਮੌਸਮ ਠੰਡਾ ਹੀ ਹੈ ਹਾਲੇ, ਸਵੇਰ ਦੇ 11 ਵਜੇ ਨੇ ਤੇ ਚਲੋ ਹਾਲੇ ਆਪਾਂ ਪ੍ਰੈਸ ਕਰ ਹੀ ਲੈਂਦੇ ਹਾਂ, ਲੱਗਿਆ ਇਹ ਵੀ ਟੈਨਸ਼ਨ ਮੁੱਕ ਜੇਗੀ। ਸ਼ਾਮ ਦਾ ਟਾਈਮ ਹੈ ਤੇ ਆਪਾਂ ਸਬਜ਼ੀ ਬਣਾ ਲਈ, ਆਟਾ ਗੁੰਨ ਲਿਆ ਤੇ ਹੁਣ ਆਪਾਂ ਖਾਣ ਡਏ ਆ ਤਰਬੂਜ। ਵਧੀਆ ਲੱਗਦਾ ਐਸ ਕੁ ਟਾਈਮ ਤਰਬੂਜ ਖਾ ਲਓ ਜਾਂ ਖੱਖੜੀ ਖਾ ਲਓ, ਇਹੋ ਜਿਹੀ ਕੋਈ ਨਾ ਕੋਈ ਚੀਜ਼ ਵਧੀਆ ਲੱਗਦੀ ਖਾਣੀ। ਮੌਸਮ ਬਹੁਤ ਵਧੀਆ ਠੰਡਾ ਜਿਹਾ ਹੋਇਆ ਪਿਆ। ਤੇ ਆਹ ਵੇਖੋ ਸਬਜ਼ੀਆਂ ਵੈਸੇ ਬਹੁਤ ਜ਼ਿਆਦੀਆਂ ਲਾਈਆਂ ਸੀ, ਪਿੱਛੇ ਕੋਈ ਹੋਈਆਂ ਨਹੀਂ ਹੈਗੀਆਂ ਜ਼ਿਆਦਾ, ਥੋੜ੍ਹੀਆਂ ਵਾਲੀਆਂ ਹੀ ਹੋਈਆਂ ਨੇ। ਖੀਰੇ, ਤਰਾਂ, ਐਸਾ ਕੁਛ ਵੀ ਨਹੀਂ ਹੋਇਆ ਹੈਗਾ। ਬੀਜੀਆਂ ਤੇ ਬਹੁਤ ਜ਼ਿਆਦਾ ਸੀਗੀਆਂ। ਇੱਧਰ ਵੇਖੋ ਹੁਣ ਕਿਤੇ ਕਿਤੇ ਪਾਣੀ ਪਾਤਾ। ਉਡੀਕਦੇ ਪਏ ਸੀ ਮੀਂਹ ਨੂੰ ਕਿ ਚੱਲ ਮੀਂਹ ਪੈ ਜਾਏਗਾ, ਪਰ ਇੰਨੀ ਜ਼ਿਆਦਾ ਹਨੇਰੀ ਚੜ੍ਹੀ ਹੋਈ ਹੈ। ਸ਼ਾਮ ਦਾ ਟਾਈਮ ਹੈ ਤੇ ਇੰਨਾ ਤੂਫਾਨ ਚੱਲਣ ਡਿਆ ਨਾ, ਨਿਰੀ ਸੁਆਹ ਤੇ ਮਿੱਟੀ ਅੰਦਰਾਂ 'ਚ ਹੁਣ ਵੜੇਗੀ। ਉਹੀ ਗੱਲ ਹੈ, ਆਪਾਂ ਆਂਹਦੇ ਸੀ ਕਿ ਚੱਲ ਮੀਂਹ ਮੂੰਹ ਪੈ ਜਾਏਗਾ, ਪਰ ਇਹ ਮਹੀਨਾ ਤੇ ਜੂਨ ਦੇ ਐਂਡ ਤੱਕ ਹਨੇਰੀਆਂ ਨੇ ਹੀ ਪਰੇਸ਼ਾਨ ਕਰੀ ਰੱਖਣਾ। ਸਫਾਈ ਤੇ ਹੋਣ ਹੀ ਨਹੀਂ ਦੇਣੀ ਹੈਗੀ। ਸਵੇਰੇ ਫਰਸ਼ ਧੋਈ ਦੇ ਨੇ ਤੇ ਦੁਪਹਿਰੇ ਉਹੀ ਹਾਲ ਹੋ ਜਾਂਦਾ ਹੈ।